ਕੌਂਸਲ ਚੋਣਾਂ ਨੂੰ ਲੈ ਕੇ ਬਸੀ ਪਠਾਣਾ ਦੇ ਵਾਰਡ ਨੰਬਰ ਛੇ ਦੀ ਉਪ ਚੋਣ ਲਈ ਭਾਜਪਾ ਨੇ ਕੀਤਾ ਉਮੀਦਵਾਰ ਘੋਸ਼ਿਤ ਤੇ ਅੱਜ ਕਰਨਗੇ ਨਾਮ ਪੱਤਰ ਦਾਖਲ। ਅੱਜ ਬਸੀ ਪਠਾਣਾ ਵੱਲੋਂ ਵਾਰਡ ਨੰਬਰ ਛੇ ਦੇ ਵਿੱਚ ਹੋਣ ਵਾਲੀ ਉਪ ਚੋਣ ਦੇ ਲਈ ਕੁਲਦੀਪ ਪਾਠਕ ਦਾ ਨਾਮ ਭਾਜਪਾ ਵੱਲੋਂ ਉਮੀਦਵਾਰ ਦੇ ਤੌਰ ਤੇ ਨਿਰਧਾਰਿਤ ਕੀਤਾ ਗਿਆ ਹੈ। ਸਾਡੇ ਨਾਲ ਮੌਜੂਦ ਨੇ ਹਲਕਾ ਇੰਚਾਰਜ ਡਾਕਟਰ ਜੋਤੀ, ਡਾਕਟਰ ਹਰਬੰਸ ਲਾਲ ਸਾਬਕਾ ਮੰਤਰੀ, ਮੰਡਲ ਪ੍ਰਧਾਨ ਰਜੀਵ ਮਲਹੋਤਰਾ ਤੇ ਜੋ ਕੈਂਡੀਡੇਟ ਨੇ ਕੁਲਦੀਪ ਪਾਠਕ ਇੱਥੇ ਮੌਜੂਦ ਨੇ। ਸੋ ਗੱਲ ਕਰਾਂਗੇ ਡਾਕਟਰ ਹਰਬੰਸ ਲਾਲ ਨਾਲ। ਅੱਜ ਭਾਜਪਾ ਵੱਲੋਂ ਤੁਸੀਂ ਉਮੀਦਵਾਰ ਘੋਸ਼ਿਤ ਕੀਤਾ ਹੈ, ਕੀ ਕਹੋ?
ਪਾਰਟੀ ਸਾਡੀਆਂ ਪੰਜਾਬ ਦੀਆਂ ਜਿੰਨੀਆਂ ਵੀ ਕਾਰਪੋਰੇਸ਼ਨਾਂ ਔਰ ਮਿਊਨਿਸਪਲ ਕਮੇਟੀਆਂ ਤੇ ਨਗਰ ਕੌਂਸਲਾਂ 'ਚ ਚੋਣਾਂ ਹੋ ਰਹੀਆਂ, ਹਰੇਕ ਚੋਣ ਨੂੰ ਚੋਣ ਨਿਸ਼ਾਨ ਤੇ ਲੜਿਆ ਜਾ ਰਿਹਾ ਹੈ ਪੂਰੇ ਪੰਜਾਬ ਦੇ ਅੰਦਰ। ਤੋਂ ਇੱਥੇ ਵੀ ਇੱਕ ਵਾਰਡ ਦੀ ਚੋਣ ਸੀਗੀ ਬਸੀ ਪਠਾਣਾ 'ਚ, ਉੱਤੋਂ ਸਾਡੇ ਉਮੀਦਵਾਰ ਕੁਲਦੀਪ ਪਾਠਕ ਜੀ ਆਪਣੇ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਹੈ ਚੋਣ ਲੜ ਰਹੇ ਆ ਤੇ ਅੱਜ ਉਹਨਾਂ ਦੇ ਨੋਮੀਨੇਸ਼ਨ ਅਸੀਂ ਭਰਾਉਣ ਇੱਥੇ ਆਏ ਹਾਂ ਤੇ ਇਹਨਾਂ ਦੇ ਨਾਲ ਇਹਨਾਂ ਦੇ ਹੋਰ ਵੀ ਕਵਰਿੰਗ ਕੈਂਡੀਡੇਟ ਦੇ ਤੌਰ ਤੇ ਵੀ ਇੱਕ ਕੈਂਡੀਡੇਟ ਦੇ ਕਾਗਜ਼ ਭਰਵਾ ਰਹੇ ਹਾਂ ਤੇ ਸਾਰੀ ਪਾਰਟੀ ਇੱਥੇ ਡਟ ਕੇ ਕੰਮ ਕਰੇਗੀ ਔਰ ਪੰਜਾਬ ਦੇ ਅੰਦਰ ਪਾਰਟੀ ਨੂੰ ਜਿਤਾਉਣ ਲਈ ਸਾਰੇ ਪਾਸੇ ਮਾਹੌਲ ਬਣਿਆ ਹੋਇਆ ਹੈ। ਲੋਕਾਂ ਨੇ ਸਾਰਾ ਕੁਝ ਦੇਖ ਲਿਆ, ਕਾਂਗਰਸ ਦੇਖ ਲਈ, ਅਕਾਲੀ ਦਲ ਦੇਖ ਲਿਆ, ਆਮ ਆਦਮੀ ਪਾਰਟੀ ਦੇਖ ਲਈ। ਲੋਕਾਂ ਦਾ ਮਨ ਹੈ ਵੀ ਹੁਣ ਭਾਰਤੀ ਜਨਤਾ ਪਾਰਟੀ ਨੂੰ ਅੱਗੇ ਲਿਆਈਏ। ਸੋ ਇਸ ਲਈ ਚਾਰੇ ਪਾਸੇ ਵਾ- ਵਧੀਆ ਵਾਤਾਵਰਨ ਬਣਿਆ ਹੋਇਆ ਹੈ ਔਰ ਸਾਡਾ ਕੈਂਡੀਡੇਟ ਤਕੜੀਆਂ ਵੋਟਾਂ ਨਾਲ ਜਿੱਤ ਕੇ ਜਿਹੜਾ ਹੈ ਇਲਾਕੇ ਦਾ ਵਿਕਾਸ ਕਰੇਗਾ, ਬਸੀ ਪਠਾਣ ਦੇ ਸ਼ਹਿਰ ਦੇ ਲੋਕਾਂ ਦੀਆਂ ਸਮੱਸਿਆਵਾਂ ਲਈ ਪੂਰੀ ਲੜਾਈ ਲੜੇਗਾ।
ਸੋ ਸਾਡੇ ਨਾਲ ਮੌਜੂਦ ਨੇ ਡਾਕਟਰ ਜੋਤੀ, ਜੋ ਕਿ ਹਲਕਾ ਇੰਚਾਰਜ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਕਿਸ ਤਰ੍ਹਾਂ ਚੋਣ ਦੇ ਵਿੱਚ ਜਿੱਤ ਹਾਸਲ ਕਰੋਗੇ? ਮੁਕਾਬਲਾ ਸਖਤ ਹੈ।
ਅ, ਉਸ ਤੋਂ ਪਹਿਲਾਂ ਤਾਂ ਮੈਂ ਪਾਰਟੀ ਦਾ ਧੰਨਵਾਦ ਕਰਦੀ ਹਾਂ, ਹਾਈ ਕਮਾਨ ਦਾ, ਜਿਨ੍ਹਾਂ ਨੇ ਕੁਲਦੀਪ ਪਾਠਕ ਜੀ ਨੂੰ ਸਾਡਾ ਉਮੀਦਵਾਰ ਘੋਸ਼ਿਤ ਕੀਤਾ ਵਾਰਡ ਨੰਬਰ ਛੇ ਤੋਂ, ਇੱਥੇ ਬਸੀ ਪਠਾਣਾ ਹਲਕੇ ਤੋਂ। ਔਰ ਇਹਦੇ ਨਾਲ ਹੀ ਤੁਹਾਨੂੰ ਪਤਾ ਹੀ ਹੈ, ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਨਾਗਰਿਕ ਆਪਣੇ ਮੋਦੀ ਜੀ ਦੀਆਂ ਸਕੀਮਸ ਤੋਂ ਜਾਂ ਮੋਦੀ ਜੀ ਦੇ ਕਾਰਜਕਾਲ ਤੇ ਜੋ ਵੀ ਉਹਨਾਂ ਨੇ ਕੰਮ ਕੀਤੇ ਆ, ਉਹ ਤੋਂ ਅਣਜਾਣ ਹੈ। ਇਹ ਤਾਂ ਇੱਕ ਮੌਕਾ ਮਿਲਿਆ, ਹੁਣ ਬਹੁਤ ਅੱਛਾ ਮੌਕਾ ਹੈ, ਸਭ ਨੂੰ ਪਤਾ ਚੱਲੇਗਾ ਕਿ ਸਰਕਾਰ ਸੈਂਟਰ ਦੇ ਵਿੱਚ ਕੀ ਕੰਮ ਕਰ ਸਕਦੀ ਹੈ ਔਰ ਕਿਸ ਤਰੀਕੇ ਨਾਲ ਸੈਂਟਰ ਔਰ ਆਪਣੀ ਸਟੇਟ ਦੇ ਗੱਠਜੋੜ ਦੇ ਨਾਲ ਜੋ ਕੰਮ ਹੁਣ ਤੱਕ ਵਾਰਡ ਨੰਬਰ ਛੇ ਦੇ ਵਿੱਚ ਨਹੀਂ ਹੋਏ, ਉਹ ਸਾਡੇ ਉਮੀਦਵਾਰ ਕਰਕੇ ਦਿਖਾਣਗੇ। ਤੇ ਮੈਂ ਸਾਰੇ ਵਾਰਡ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਵੱਧ ਚੜ੍ਹ ਕੇ ਹਿੱਸਾ ਲਓ ਤੇ ਬੀਜੇਪੀ ਪਾਰਟੀ ਦਾ ਕਮਲ ਇੱਥੇ ਖਿਲਾਓ ਤਾਂ ਕਿ ਅ, ਜੋ ਰਹਿੰਦਾ ਕੰਮ ਵਿਕਾਸ ਦਾ ਹੈ, ਉਹ ਅਸੀਂ ਪੂਰਾ ਕਰ ਸਕੀਏ।
ਸੋ ਸਾਡੇ ਨਾਲ ਮੰਡਲ ਪ੍ਰਧਾਨ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਰਜੀਵ ਮਲਹੋਤਰਾ ਜੀ, ਵਾਰਡ ਨੰਬਰ ਛੇ ਦੀ ਉਪ ਚੋਣ ਹੈ, ਪਹਿਲਾਂ ਇੱਥੇ ਕਾਂਗਰਸ ਜੇਤੂ ਰਹੀ ਹੈ, ਕਿਸ ਤਰ੍ਹਾਂ ਚੋਣ ਲੜੋਗੇ, ਕੀ ਮੋਟਿਵ ਰਹੇਗਾ ਤੁਹਾਡਾ?
ਸਭ ਤੋਂ ਪਹਿਲਾਂ ਸਾਰੇ ਹੀ ਦਰਸ਼ਕਾਂ ਨੂੰ ਨਮਸਕਾਰ ਜੀ। ਭਾਰਤੀ ਜਨਤਾ ਪਾਰਟੀ ਵੱਲੋਂ ਕੁਲਦੀਪ ਪਾਠਕ ਜੀ ਸਾਡੇ ਕੈਂਡੀਡੇਟ ਪਾਰਟੀ ਵੱਲੋਂ ਡਿਕਲੇਅਰ ਕਰੇ ਗਏ ਆ। ਹਾਲਾਂਕਿ ਸਾਡੇ ਦੋ ਤਿੰਨ ਬੰਦੇ ਜਿਹੜੇ ਹੋਰ ਵੀ ਸੀ ਜਿਹੜੀ ਚੋਣ ਲੜਨੀ ਚਾਹੁੰਦੇ ਸੀ ਤੇ ਲੇਕਿਨ ਅਸੀਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਕੁਲਦੀਪ ਪਾਠਕ ਜੀ ਨੂੰ ਡਿਕਲੇਅਰ ਕਰਿਆ ਹੈ ਤੇ ਅਸੀਂ ਸਾਡੀ ਸਾਰੀ ਟੀਮ ਜਿਹੜੀ ਹੈ ਬੀਜੇਪੀ ਦੀ, ਆਪਣੀਆਂ ਆਪਣੀਆਂ ਡਿਊਟੀਆਂ ਵੰਡ ਕੇ ਵਾਰਡ ਦੇ ਵਿੱਚ ਵਧੀਆ ਢੰਗ ਨਾਲ ਚੋਣ ਲੜਾਂਗੇ, ਕਿਉਂਕਿ ਆਪਾਂ ਦੇਖ ਲਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਬਸੀ ਪਠਾਣਾ ਦੇ ਵਿੱਚ ਤਕਰੀਬਨ ਹੁਣ ਇਹ ਚਾਰ ਸਾਲ ਹੋਣ ਵਾਲੇ ਆ ਤੇ ਬਸੀ ਪਠਾਣਾ ਦੇ ਵਿੱਚ ਜਿਹੜਾ ਹੈ ਕਿਸੇ ਵੀ ਵਾਰਡ ਦੇ ਵਿੱਚ ਕੋਈ ਕੰਮ ਨਹੀਂ ਹੋ ਸਕਿਆ ਹੈ ਤੇ ਅਸੀਂ ਕੁਲਦੀਪ ਪਾਠਕ ਜੀ ਨੂੰ ਜਿਤਾ ਕੇ ਪੂਰਾ ਜ਼ੋਰ ਲਾਵਾਂਗੇ ਔਰ ਜਿਹੜੇ ਕੰਮ ਹੋਣ ਵਾਲੇ ਆ, ਅਸੀਂ ਪਹਿਲ ਦੇ ਆਧਾਰ ਤੇ ਉਹ ਕੰਮ ਕਰਾਵਾਂਗੇ ਔਰ ਉੱਪਰੋਂ ਵੀ ਜਿਹੜਾ ਹੈ ਪੂਰਾ ਜ਼ੋਰ ਲਵਾਵਾਂਗੇ ਤਾਂ ਕਿ ਜਿਹੜੇ ਵੀ ਕੰਮ ਕੋਈ ਹੋਣ ਵਾਲੇ ਆ, ਉਹ ਸਹੀ ਢੰਗ ਨਾਲ ਵਾਰਡ ਦੇ ਵਿੱਚੋਂ ਕੰਮ ਹੋ ਸਕਣ।
ਸੋ ਸਾਡੇ ਨਾਲ ਕੁਲਦੀਪ ਪਾਠਕ ਵੀ ਮੌਜੂਦ ਨੇ, ਜੋ ਭਾਜਪਾ ਵੱਲੋਂ ਚੋਣ ਲੜ ਰਹੇ ਨੇ ਲੜ ਰਹੇ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕਿਹਦੇ ਨਾਲ ਆਪਣਾ ਮੁਕਾਬਲਾ ਗਿਣਦੇ ਹੋ? ਕਿਸ ਤਰ੍ਹਾਂ ਤੁਹਾਡੀ ਚੋਣ ਮੁਹਿੰਮ ਰਹੇਗੀ?
ਮੁਕਾਬਲਾ ਤਾਂ ਅਸੀਂ ਕਿਸੇ ਨਾਲ ਨਹੀਂ ਕਰਦੇ, ਸਾਡੇ ਤੋਂ ਉੱਪਰ ਕੋਈ ਹੈ ਹੀ ਨਹੀਂ। ਠੀਕ ਹੈ ਜੀ। ਬਾਕੀ ਪਾਰਟੀ, ਭਾਰਤੀ ਜਨਤਾ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਵਿਸ਼ਵਾਸ ਤੇ ਮੈਂ ਖਰਾ ਉਤਰੂੰਗਾ।
ਕੀ ਮੁੱਦੇ ਲੱਗਦੇ ਨੇ ਵਾਰਡ ਨੰਬਰ ਛੇ ਦੇ, ਜੋ ਜੇਕਰ ਤੁਹਾਨੂੰ ਵਾਰਡ ਦੇ ਲੋਕ ਜਿਤਾਉਂਦੇ ਨੇ ਤਾਂ ਕਿਸ ਤਰ੍ਹਾਂ ਦੀ ਸਮੱਸਿਆਵਾਂ ਨੇ ਵਾਰਡ ਛੇ ਦੀਆਂ?
ਛੇ ਵਾਰਡ ਦੀਆਂ ਸਮੱਸਿਆ ਤਾਂ ਸਾਰੇ ਸ਼ਹਿਰ ਦੀਆਂ ਇੱਕੋ ਹੀ ਨੇ, ਉਹੀ ਨਾਲੀਆਂ ਦਾ, ਉਹੀ ਸੀਵਰੇਜ ਦਾ, ਉੱਥੇ ਹੀ ਖੜੇ ਨੇ ਹਾਲੇ ਤੱਕ। ਉਹਦਾ ਦੇਖਾਂਗੇ, ਜਿਹੜੇ ਹਿਸਾਬ ਨਾਲ ਆਈ ਗਿਆ ਉਸ ਹਿਸਾਬ ਨਾਲ ਕੰਮ।
ਸੋ ਭਾਜਪਾ ਦੇ ਉਮੀਦਵਾਰ ਵੱਲੋਂ ਪੂਰੀ ਇਹ ਗੱਲ ਕਹੀ ਜਾ ਰਹੀ ਹੈ ਕਿ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ, ਕਿ ਅਸੀਂ ਜਿੱਤ ਹਾਸਿਲ ਕਰਾਂਗੇ। ਸੋ ਅੱਜ ਨਾਮਜ਼ਦਗੀ ਪੱਤਰ ਭਾਜਪਾ ਦੇ ਉਮੀਦਵਾਰ, ਜੋ ਕਿ ਬਸੀ ਪਠਾਣਾ ਵਾਰਡ ਨੰਬਰ ਛੇ ਤੋਂ ਨੇ, ਕੁਲਦੀਪ ਪਾਠਕ ਭਰਨ ਜਾ ਰਹੇ ਨੇ ਅਤੇ ਇਸ ਗੱਲ ਨੂੰ ਕਹਿ ਰਹੇ ਨੇ ਕਿ ਉਹ ਵਾਰਡ ਦੇ ਵਿਕਾਸ ਦੇ ਵਿੱਚ ਕੋਈ ਕਸਰ ਨਹੀਂ ਛੱਡਣਗੇ। A P ਚੌਵੀ ਤੋਂ ਰਾਜ ਕਮਲ ਦੀ ਵਿਸ਼ੇਸ਼ ਰਿਪੋਰਟ।